Shambu border ਮੋਰਚੇ ਤੇ ਕੇਂਦਰੀ ਮੰਤਰੀ ਮਨੋਹਰ ਲਾਲ ਦਾ ਵੱਡਾ ਹਮਲਾ। ਬੋਲੇ, ਅਸਲੀ ਕਿਸਾਨ ਨਹੀਂ, ਮੁਖੌਟਾ ਪਾ ਕੇ ਬੈਠੇ ਨੇ ਸਿਸਟਮ ਖਰਾਬ ਕਰਨ ਵਾਲੇ ਲੋਕ। ਕਿਹਾ, ਜਿਨ੍ਹਾਂ ਨੇ ਪਹਿਲਾਂ ਮਚਾਇਆ ਹੁੜਦੰਗ, ਉਹਨਾਂ ਨੂੰ ਕਿਵੇਂ ਦਿੰਦੇ ਅੱਗੇ ਜਾਣ ਦੀ ਇਜਾਜ਼ਤ। ਕੰਗਨਾ ਦੇ ਬਿਆਨ ਤੋਂ ਬੀਜੇਪੀ ਨੇ ਫਿਰ ਕੀਤਾ ਕਿਨਾਰਾ। ਕਿਹਾ, ਸਟੇਟਮੈਂਟ ਦੇਣ ਦੇ ਲਈ ਅਧਿਕਾਰਤ ਨਹੀਂ ਹੈ ਕੰਗਨਾ। ਕੰਗਨਾ ਵੀ ਬੋਲੀ ਹੈ, ਮੇਰਾ ਨਿੱਜੀ ਬਿਆਨ, ਤਿੰਨ ਖੇਤੀ ਕਾਨੂੰਨਾਂ ਦੀ ਕੀਤੀ ਸੀ ਵਕਾਲਤ। ਅੱਜ ਅੰਮ੍ਰਿਤਸਰ ਦੇ ਵਿੱਚ ਰੇਲਵੇ ਟਰੈਕ ਰੋਕ ਸਕਦੇ ਨੇ ਕਿਸਾਨ। ਮੰਗਾਂ ਨੂੰ ਲੈ ਕੇ ਬਾਰਾਂ ਵਜੇ ਤੱਕ ਦਾ ਦਿੱਤਾ ਹੈ ਅਲਟੀਮੇਟਮ। ਦੇਵੀਦਾਸਪੁਰਾ ਦੇ ਵਿੱਚ ਅੰਮ੍ਰਿਤਸਰ ਰੇਲ ਦਿੱਲੀ ਰੇਲਵੇ ਟਰੈਕ ਤੇ ਧਰਨਾ ਲਗਾਉਣ ਦੀ ਕਰ ਰਹੇ ਤਿਆਰੀ। ਦੀ ਲਾਅ ਯੂਨੀਵਰਸਿਟੀ ਦੇ ਮਾਮਲੇ ਦਾ ਸਿੱਖਿਆ ਮੰਤਰੀ ਨੇ ਲਿਆ ਨੋਟਿਸ, ਰਜਿਸਟਰਾਰ ਤੋਂ ਮੰਗੀ ਰਿਪੋਰਟ। ਕਿਹਾ, ਵਿਦਿਆਰਥਣਾਂ ਨੂੰ ਮਿਲੇਗਾ ਇਨਸਾਫ। ਹੋਸਟਲ ਦੇ ਵਿੱਚ ਵੀਸੀ ਦੀ ਚੈਕਿੰਗ ਤੋਂ ਨਾਰਾਜ਼ ਨੇ ਸਟੂਡੈਂਟਸ। chandigarh police ਨੇ ਗ੍ਰਨੇਡ ਬਲਾਸਟ ਮਾਮਲੇ ਦੇ ਮੁਲਜ਼ਮਾਂ ਦਾ ਲਿਆ ਪ੍ਰੋਡਕਸ਼ਨ ਵਾਰੰਟ। ਅੰਮ੍ਰਿਤਸਰ ਤੋਂ ਲਿਆਂਦਾ ਜਾਏਗਾ ਚੰਡੀਗੜ੍ਹ। ਕੋਰਟ ਤੋਂ ਰਿਮਾਂਡ ਲੈ ਕੇ ਕੀਤੀ ਜਾਏਗੀ ਪੁੱਛਗਿੱਛ। ਦਿੱਲੀ ਦੇ ਵਿੱਚ ਕਿਰਾਏਦਾਰ ਕੁੜੀ ਦੇ ਕਮਰੇ ਅਤੇ ਬਾਥਰੂਮ ਦੇ ਵਿੱਚ ਲੱਗੇ ਮਿਲੇ ਸਪਾਈ ਕੈਮਰੇ। ਪੁਲਿਸ ਨੇ ਮਕਾਨ ਮਾਲਕ ਦੇ ਬੇਟੇ ਨੂੰ ਕੀਤਾ ਗ੍ਰਿਫਤਾਰ। ਬਲਬ ਹੋਲਡਰਾਂ ਦੇ ਅੰਦਰ ਫਿੱਟ ਕੀਤੇ ਗਏ ਸੀ ਕੈਮਰੇ। ਜੰਮੂ ਕਸ਼ਮੀਰ ਦੇ ਵਿੱਚ ਦੂਜੇ ਫੇਜ਼ ਦੇ ਲਈ VOTING ਜਾਰੀ। ਛੇ ਜ਼ਿਲ੍ਹਿਆਂ ਦੀਆਂ ਛੱਬੀ ਸੀਟਾਂ ਤੇ ਲੋਕਾਂ ਕਰ ਲੋਕਾਂ ਦੇ ਵੱਲੋਂ ਕਰ ਰਹੇ ਕੀਤੀ ਜਾ ਰਹੀ VOTING। ਈਵੀਐਮ ਦੇ ਵਿੱਚ ਕੈਦ ਹੋਵੇਗੀ ਉਮਰ ਅਬਦੁੱਲਾ ਅਤੇ ਰਵਿੰਦਰ ਰੈਨਾ ਦੀ ਕਿਸਮਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਹਰਿਆਣਾ ਤੋਂ ਭਰਨਗੇ ਚੁਣਾਵੀ ਹੁੰਕਾਰ। ਸੋਨੀਪਤ ਦੇ ਗੋਹਾਨਾ ਦੇ ਵਿੱਚ ਕਰਨਗੇ ਰੈਲੀ ਤਾਂ ਰਾਹੁਲ ਗਾਂਧੀ ਸ਼੍ਰੀਨਗਰ ਅਤੇ ਸੋਪੋਰ ਦੇ ਵਿੱਚ ਕਰਨਗੇ ਪ੍ਰਚਾਰ। ਆਮ ਆਦਮੀ ਪਾਰਟੀ ਨੇ ਹਰਿਆਣਾ ਦੇ ਵਿੱਚ ਪ੍ਰਚਾਰ ਦੇ ਲਈ ਪਾਏ ਲਾਈ ਪੂਰੀ ਵਾਹ। ਅੱਜ ਭਵਾਨੀ ਦੇ ਵਿੱਚ ਬਦਲਾਅ ਰੈਲੀ ਕਰਨਗੇ ਅਰਵਿੰਦ ਕੇਜਰੀਵਾਲ ਤਾਂ ਬੱਲਬਗੜ੍ਹ ਦੇ ਵਿੱਚ ਰੋਡ ਸ਼ੋਅ ਕਰਨਗੇ ਮੁੱਖ ਮੰਤਰੀ ਭਗਵੰਤ ਮਾਨ। ਮੁੱਖ ਮੰਤਰੀ ਮਾਨ ਅੱਜ ਫੂਡ ਸਪਲਾਈ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਕਰਨਗੇ ਅਹਿਮ ਮੀਟਿੰਗ। ਝੋਨੇ ਦੀ ਖਰੀਦ ਦੇ ਲਈ ਕੀਤੇ ਪ੍ਰਬੰਧਾਂ ਦੀ ਕਰਨਗੇ ਸਮੀਖਿਆ। ਡਾਕਟਰ ਰਵਜੋਤ ਤੇ ਹਰਦੀਪ ਮੁੰਡੀਆਂ ਅੱਜ ਮੰਤਰੀ ਦੇ ਵਜੋਂ ਸਾਂਭਣਗੇ ਅਹੁਦਾ। ਡਾਕਟਰ ਰਵਜੋਤ ਨੂੰ ਮਿਲੇ ਨੇ ਲੋਕਲ ਬਾਡੀਜ਼ ਸਮੇਤ ਦੋ ਵਿਭਾਗ ਤਾਂ ਮੁੰਡੀਆਂ ਦੇ ਕੋਲ ਮਾਲ ਮਹਿਕਮੇ ਸਮੇਤ ਤਿੰਨ ਡਿਪਾਰਟਮੈਂਟ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ। shambu border ਮੋਰਚੇ ਤੇ ਕੇਂਦਰੀ ਮੰਤਰੀ ਮਨੋਹਰ ਲਾਲ ਦਾ ਵੱਡਾ ਹਮਲਾ ਸਾਹਮਣੇ ਆਇਆ ਹੈ। ਉਹਨਾਂ ਨੇ ਜ਼ੁਬਾਨੀ ਹਮਲਾ ਕੀਤਾ ਹੈ shambu border ਨੂੰ ਲੈ ਕੇ। shambu border ਤੇ ਬੈਠੇ ਲੋਕ ਅਸਲੀ ਕਿਸਾਨ ਨਹੀਂ ਹਨ, ਮਨੋਹਰ ਲਾਲ ਦਾ ਇਹ ਕਹਿਣਾ ਹੈ। ਕਿਸਾਨਾਂ ਦਾ ਮੁਖੌਟਾ ਪਾ ਕੇ ਸਿਸਟਮ ਖਰਾਬ ਕਰਨ ਵਾਲੇ ਲੋਕ ਬੈਠੇ ਹੋਏ ਨੇ। ਇਹ ਲੋਕ ਮੌਜੂਦਾ ਸਰਕਾਰਾਂ ਨੂੰ ਅਸਥਿਰ ਕਰਨਾ ਚਾਹੁੰਦੇ ਨੇ। ਉਹਨਾਂ ਨੇ ਕਿਹਾ, ਬਾਰਡਰ ਬੰਦ ਹੋਣ ਦੇ ਕਾਰਨ ਸਾਡੇ ਵਪਾਰੀ ਪਰੇਸ਼ਾਨ ਹੋ ਰਹੇ ਨੇ। ਜਿਨ੍ਹਾਂ ਨੇ ਪਹਿਲਾਂ ਹੁੜਦੰਗ ਮਚਾਇਆ, ਉਹਨਾਂ ਨੂੰ ਕਿਵੇਂ ਅੱਗੇ ਜਾਣ ਦੀ ਇਜਾਜ਼ਤ ਦਿੰਦੇ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਲਾਲ ਕਿਲੇ ਤੇ ਉਤਪਾਤ ਮਚਾਇਆ। ਤਾਂ ਇਹ ਵੱਡੀ ਸਟੇਟਮੈਂਟ ਦਿੱਤੀ ਹੈ ਮਨੋਹਰ ਲਾਲ ਉਹਨਾਂ ਨੇ ਔਰ ਦੱਸਦੇ ਕਿ ਸਾਬਕਾ ਮੁੱਖ ਮੰਤਰੀ ਨੇ ਹਰਿਆਣਾ ਦੇ, ਚਾਰ ਸਾਲ ਤੋਂ ਜ਼ਿਆਦਾ ਕਾਰਜਕਾਲ ਜਿਹੜਾ ਹੈ ਬਤੌਰ ਮੁੱਖ ਮੰਤਰੀ ਰਹੇ ਔਰ ਉਸ ਤੋਂ ਬਾਅਦ ਜਦੋਂ ਹੁਣ ਲੋਕ ਸਭਾ ਇਲੈਕਸ਼ਨ ਹੋਏ ਨੇ ਤਾਂ ਸੰਸਦ ਚੁਣੇ ਗਏ ਨੇ, ਜਿਸ ਤੋਂ ਬਾਅਦ ਇਹ ਵੱਡੀ ਸਟੇਟਮੈਂਟ ਜਿਹੜੀ ਹੈ ਉਹ ਮਨੋਹਰ ਲਾਲ ਦੇ ਵੱਲੋਂ ਜਾਰੀ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਾਫੀ ਜ਼ਿਆਦਾ ਪੁਰਜ਼ੋਰ ਵਿਰੋਧ ਹੁੰਦਾ ਰਿਹਾ ਹੈ ਮਨੋਹਰ ਲਾਲ ਉਹਨਾਂ ਦਾ ਗੱਲ ਕੀਤੀ ਜਾਵੇ ਜਾਂ ਬੀਜੇਪੀ ਆਗੂਆਂ ਦਾ। ਔਰ ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਕਿਸਾਨ ਰੋਜ਼ਾਨਾ ਜਿਹੜੇ ਵੱਡੇ ਆਗੂ ਨੇ ਬੀਜੇਪੀ ਦੇ, ਉਹਨਾਂ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਦੇ ਵਿਚਾਲੇ ਇਹ ਵੀ ਅਹਿਮ ਹੈ ਕਿ shambu border ਤੇ ਲਗਾਤਾਰ ਮੋਰਚਾ ਜਿੱਥੇ ਚੱਲ ਰਿਹਾ ਹੈ, ਜਿਸ ਦੇ ਨਾਲ ਪੰਜਾਬ ਤੇ ਹਰਿਆਣਾ ਦੋਵੇਂ ਪ੍ਰਭਾਵਿਤ ਨੇ ਔਰ ਉਸ ਨੂੰ ਲੈ ਕੇ ਕੋਰਟ ਦੇ ਵਿੱਚ ਵੀ ਇਹ ਮਾਮਲਾ ਹੈ। ਪਰ ਸਭ ਦੇ ਵਿਚਾਲੇ ਇੱਕ ਵੱਡੀ ਸਟੇਟਮੈਂਟ ਮਨੋਹਰ ਲਾਲ ਉਹਨਾਂ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹ ਮੁਖੌਟਾ ਪਾ ਕੇ ਸਿਸਟਮ ਖਰਾਬ ਕਰਨ ਵਾਲੇ ਲੋਕ ਬੈਠੇ ਹੋਏ ਨੇ, ਇਹ ਅਸਲੀ ਕਿਸਾਨ ਨਹੀਂ ਹੈ।
अब मुझे पता है कि यहां सैकड़ों प्रोजेक्ट यहां शुरू कराए, काफी पूरे हुए। एक पांच सात प्रोजेक्ट ऐसे भी हैं जो भी पाइपलाइन में हैं, किसी झगड़े में फंसे हैं, कहीं फाइल में फंसे हैं, क्योंकि मुझे एक एक प्रोजेक्ट यहां का मालूम है, वो सब ठीक होंगे। और एक बड़ी समस्या उसकी ओर उल्लेख जरूर करूंगा, क्योंकि आपको लोग कहेंगे देखो ये क्या हुआ, देखो ये क्या हुआ। वो बड़ी समस्या यहां की है कि जो हमारा पंजाब का रास्ता बॉर्डर बंद है, ये समस्या है ना, है ना। और इसके बारे में बातचीत करके गया हूं। हमारे सामान्य नागरिक भी, विशेष तौर पर व्यापारी भाई, थोड़ा इसमें परेशानी उनको है। हमने इस रास्ते को खोलने के लिए योजना बना ली थी, लेकिन बनाने के बाद भी जो उस पार लोग बैठे हैं, पहली बात बता रहा हूं, किसान नहीं है। किसान का मुखौटा पहन करके कुछ ऐसे लोग जो सिस्टम को खराब करना चाहते हैं, जो एस्टेब्लिश सरकारें उनको उनको अस्थिर करना चाहते हैं, इस प्रकार के लोग हैं। डिटेल में जाने की आवश्यकता नहीं है, आपको भी पता वो कौन है। और अंबाला शहर थोड़ा क्योंकि बिल्कुल नजदीक है, स्वाभाविक है तकलीफ जो नजदीक होगा उसको ज्यादा होगी। आज हरियाणा की जनता इस बात से खुश है कि आपने ऐसे गलत आदमियों को ऐसे गलत आदमियों को अंदर हरियाणा में एक पैर रखने नहीं दिया, मजबूत जो है नाकाबंदी की है। ये हरियाणा के लोग खुश हैं। हम चल रहे थे आगे बढ़ेंगे, लेकिन बीच में कोर्ट आ गए। कोर्ट में कुछ लोग हमारे भी गए, कुछ विरोधी पक्ष के भी गए, और आखिर अब वो केस सुप्रीम कोर्ट में है। सुप्रीम कोर्ट ने कमेटी बनाई है, उस कमेटी के लोग सबसे पूछताछ कर रहे हैं कि इसको किस तरीके से हल निकाला जाए। और अब उन लोगों पर जो किसानों का मुखौटा पहन करके वहां बैठे हैं, उनको भी अपना कोई ना कोई जिम्मेदारी पूर्वक कोई डॉक्यूमेंट, कोई एफिडेविट ये साइन करके देना पड़ेगा कि ये मर्यादाएं हैं, इन मर्यादाओं को कोई भी पार करेगा तो कोर्ट उसका संज्ञान लेगा। ये आपको बता रहा हूं। मुझे लगता है कोई हल इसका सार्थक निकलना चाहिए। कल नहीं निकलेगा तो और हफ्ते बाद निकलेगा। सुप्रीम कोर्ट इंडिपेंडेंटली उसको काम कर रहा है, जनता को सुविधा कैसे हो इस पर ध्यान रखे हुए हैं। ये लंबी नहीं चलेगी, जल्दी से इसका समाधान होकर के आप सब लोगों को शांति मिलेगी। लेकिन ये जरूर ध्यान रखना कि कोर्ट बिना कंडीशन के नहीं खुलने देगा। उसका कारण है जिस प्रकार का उत्पात वो लोग पिछली बार मचा गए, ऐसा किसान कौन हो सकता जो जाके लाल किले के ऊपर चढ़ जा। ये देश के प्रति अपमान है। इस अपमान को देश सहेगा नहीं। आखिर देश के सामान्य कानून व्यवस्था में परिवर्तन किया जा रहा है तो किसान आके कहता है ये जो कानून के बारे में कानून बनाए जा रहे हैं, हमारे सीआरपीसी के और पीसीपी के कानून बनाए जा रहे हैं, सीपीसी के, इन कानूनों को बदल दो, रद्द कर दो। अरे भाई, किसान किसान की बात करे समझ में आता है, लेकिन प्रदेश की कानून व्यवस्था, देश की कानून व्यवस्था क्या होगी, इसके लिए हमारे पार्टियां चाहे सत्ता में है, चाहे विपक्ष में है, चाहे विधानसभा है, चाहे लोकसभा, राज्यसभा, वो सब बैठे हैं उन व्यवस्थाओं को देखने के लिए। बिना मतलब के एजेंडे को हाथ में लेते हैं, विषय को उठाते हैं। हमको सबको सबको समझना चाहिए, सावधान रहना चाहिए। हम तो देशभक्त लोग हैं, देश पहले बाकी सब बाद में। अगर आपको लगता है विषय ठीक है तो एक बार जोर से बोलेंगे भारत माता की। अब मुझे पता है कि यहां।
ਤਾਂ ਮਨੋਹਰ ਲਾਲ ਉਹਨਾਂ ਦਾ ਬਿਆਨ ਸੁਣਵਾਇਆ ਤੁਹਾਨੂੰ ਔਰ ਉਹਨਾਂ ਦੇ ਵੱਲੋਂ ਇਹ ਪੂਰਾ ਖੁੱਲ ਕੇ ਇਸ ਮੁੱਦੇ ਤੇ ਬੋਲਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਇਹ ਲੋਕ ਬੈਠੇ ਹੋਏ ਨੇ, ਕਿਸਾਨਾਂ ਦਾ ਮੁਖੌਟਾ ਪਾ ਕੇ ਬੈਠੇ ਹੋਏ ਨੇ। ਉਹਨਾਂ ਨੇ ਕਿਹਾ ਕਿ ਸਾਡੇ ਲੋਕ ਹਰਿਆਣਾ ਦੇ ਬਹੁਤ ਖੁਸ਼ ਨੇ ਇਸ ਗੱਲ ਤੋਂ ਕਿ ਅਸੀਂ ਉਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਜਿਸ ਤਰੀਕੇ ਦਾ ਉਤਪਾਤ ਲਾਲ ਕਿਲੇ ਤੇ ਮਚਾਇਆ ਸੀ, ਤਾਂ ਇਸ ਦੀ ਵਜ੍ਹਾ ਦੇ ਨਾਲ ਇੱਥੇ ਵੀ ਉਹ ਕਿਸ ਤਰੀਕੇ ਦੇ ਹਾਲਾਤ ਬਣਾਉਂਦੇ, ਇਹ ਸਭ ਤੋਂ ਭਲੀਭਾਂਤੀ ਉਹ ਜਾਣੂ ਸਨ। ਤਾਂ ਇਸ ਦੀ ਵਜ੍ਹਾ ਦੇ ਨਾਲ ਤਾਂ ਸਿੱਧੇ ਤੌਰ ਤੇ ਉਹਨਾਂ ਨੇ ਨਿਸ਼ਾਨੇ ਸਾਧੇ ਨੇ, ਕਿਸਾਨ ਆਗੂਆਂ ਤੇ ਨਿਸ਼ਾਨੇ ਸਾਧੇ ਨੇ। ਪ੍ਰਚਾਰ ਦੇ ਦੌਰਾਨ ਕਿਸਾਨਾਂ ਤੇ ਦੱਸ ਦਈਏ ਕਿ ਇਹ ਵਾਰ ਕੀਤਾ ਹੈ, ਕਿਉਂਕਿ ਲਗਾਤਾਰ ਹਰਿਆਣਾ ਦੇ ਵਿੱਚ ਪ੍ਰਚਾਰ ਚੱਲ ਰਿਹਾ। ਦੂਸਰੇ ਪਾਸੇ ਕਿਸਾਨ ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਵਤੀਰਾ ਹੈ ਬੀਜੇਪੀ ਦਾ, ਤਾਂ ਫਿਰ ਉਸ ਦੇ ਚੱਲਦੇ ਬੀਜੇਪੀ ਨੂੰ ਜਿਹੜਾ ਹੈ ਉਹ ਇੱਥੇ ਪਛਤਾਉਣਾ ਹੋਏਗਾ, ਭੁਗਤਣਾ ਹੋਏਗਾ। ਇਸ ਕਿਸਮ ਦੇ ਨਾਲ ਲਗਾਤਾਰ ਬਿਆਨਬਾਜ਼ੀ ਚੱਲ ਰਹੀ ਹੈ, ਕਿਉਂਕਿ ਸ਼ੰਭੂ ਬਾਰਡਰ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਭੁਪਿੰਦਰ ਸਿੰਘ ਹੁੱਡਾ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਔਰ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਜੋ ਹੈ ਉਹ ਸ਼ੰਭੂ ਬਾਰਡਰ ਖੁਲਵਾਇਆ ਜਾਏਗਾ। ਤੇ ਇਸੇ ਦੇ ਵਿਚਾਲੇ ਅਹਿਮ ਖਬਰ ਹੈ, ਮਨੋਹਰ ਲਾਲ ਦੇ ਬਿਆਨ ਨੂੰ ਲੈ ਕੇ ਕਿਸਾਨ ਆਗੂ ਭੜਕੇ ਨੇ। ਹਰਿਆਣਾ ਚੋਣਾਂ ਕਰਕੇ ਬਿਆਨਬਾਜ਼ੀ ਹੋ ਰਹੀ ਹੈ, ਸਰਵਨ ਸਿੰਘ ਪੰਧੇਰ ਦਾ ਇਹ ਕਹਿਣਾ ਹੈ। ਕਿਸਾਨਾਂ ਦੇ ਮੁੱਦੇ ਤੇ ਉਹਨਾਂ ਨੇ ਕਿਹਾ ਕਿ ਡੀਰੇਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਅੱਠ ਅਕਤੂਬਰ ਨੂੰ ਮਨੋਹਰ ਲਾਲ ਨੂੰ ਜਵਾਬ ਮਿਲ ਜਾਵੇਗਾ। ਤਾਂ ਗਿਣ ਮਿੱਥ ਕੇ ਬਿਆਨ ਦਿਵਾ ਰਹੀ ਹੈ ਬੀਜੇਪੀ, ਉਹਨਾਂ ਦਾ ਕਹਿਣਾ। ਮਨੋਹਰ ਲਾਲ ਆਪਣੇ ਬਿਆਨਾਂ ਨੂੰ ਲੈ ਕੇ ਬਹੁਤ ਮਸ਼ਹੂਰ ਨੇ। ਤਾਂ ਸਰਵਨ ਸਿੰਘ ਪੰਧੇਰ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ, ਕਿਉਂਕਿ ਸ਼ੰਭੂ ਬਾਰਡਰ ਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਕਰ ਰਹੇ ਨੇ ਤੇ ਹੋਰ ਆਗੂ ਵੀ ਜਿਹੜੇ ਨਾਲ ਮੌਜੂਦ ਨੇ, ਮਨਜੀਤ ਰਾਏ, ਤਾਂ ਕੁਝ ਜਥੇਬੰਦੀਆਂ ਜਿਹੜੀਆਂ ਬੈਠੀਆਂ ਹੋਈਆਂ ਨੇ। ਤਾਂ ਉਹਨਾਂ ਨੇ ਮਨੋਹਰ ਲਾਲ ਨੇ ਇਹ ਕਿਹਾ ਹੈ ਕਿ ਉਹ ਕਿਸਾਨ ਨਹੀਂ ਹਨ, ਕਿਸਾਨਾਂ ਦਾ ਮੁਖੌਟਾ ਪਾਇਆ। ਪਰ ਦੂਜੇ ਪਾਸੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਹਰਿਆਣਾ ਚੋਣਾਂ ਕਰਕੇ ਬਿਆਨਬਾਜ਼ੀ ਹੋ ਰਹੀ ਹੈ, ਕਿਸਾਨਾਂ ਦੇ ਮੁੱਦੇ ਡੀਰੇਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
कुछ ऐसे लोग।
ਦੇਖੋ, ਸੱਚ ਮੂੰਹ ਚੋਂ ਨਿਕਲ ਹੀ ਆਇਆ ਨਾ ਵੀ ਇਹ ਰਾਹ ਰੋਕਣ ਵਾਲੇ ਨੇ ਟਰਾਂਸਪੋਰਟਰਾਂ ਨੂੰ, ਕੋਈ ਆਮ ਜਨਤਾ ਨੂੰ, ਇਹਨਾਂ ਨੇ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਵੱਡਾ ਨੁਕਸਾਨ ਕੀਤਾ ਹੈਗਾ। ਇਹੀ ਖੱਟੜ ਸਾਹਿਬ ਨੇ ਜਿਨ੍ਹਾਂ ਦੇ ਉਪਦਰਵੀ ਬਿਆਨ ਪਹਿਲੋਂ ਵੀ ਆ ਚੁੱਕੇ ਆ। ਪਹਿਲੇ ਅੰਦੋਲਨ 'ਚ ਵੀ ਕਹਿੰਦੇ ਸੀਗੇ ਵੀ ਸੌ ਡੇਢ ਸੌ ਬੰਦਾ ਇਕੱਠਾ ਹੋ ਜਾਓ, ਡਾਂਗਾ 'ਚ ਫੜ ਲਓ, ਜੇ ਕਿਤੇ ਕਿਸਾਨ ਮਿਲਦੇ ਆ ਤੇ ਡਾਂਗ ਫਿਰੋ ਰੱਜ ਕੇ, ਔਰ ਜੇ ਜੇਲ੍ਹ ਜੂਲ ਹੋ ਜੂਗੀ ਤੇ ਵੱਡੇ ਲੀਡਰ ਬਣ ਕੇ ਨਿਕਲੋਗੇ। ਫਿਰ ਉਹਨਾਂ ਨੇ ਆਪਣੇ ਬਿਆਨ ਤੇ ਮਾਫੀ ਮੰਗੀ ਸੀ। ਇਹੀ ਖੱਟੜ ਸਾਹਿਬ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ਹੀਦ ਸੁਸ਼ੀਲ ਕੁਮਾਰ ਸੁਸ਼ੀਲ ਕਾਂਜਲਾ ਜੀ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੇ ਐਸਡੀਐਮ ਨੇ ਕਿਹਾ ਸੀ ਵੀ ਸਿਰ ਤੇ ਡਾਂਗਾ ਮਾਰੋ, ਤਾਂ ਉਹਨਾਂ ਦੇ ਬਿਆਨਾਂ ਲਈ ਉਹ ਬੜੇ ਮਸ਼ਹੂਰ ਨੇ। ਤੋ ਇਸ ਕਰਕੇ ਬਿਆਨਬਾਜ਼ੀ ਹਰਿਆਣੇ ਦੇ ਇਲੈਕਸ਼ਨਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਆ, ਸਾਡੇ ਮੁੱਦਿਆਂ ਨੂੰ ਡੀਰੇਲ ਕਰਨ ਲਈ, ਕਿਸਾਨਾਂ ਦੇ ਐਕਸ਼ਨ ਨੂੰ ਖਰਾਬ ਕਰਨ ਲਈ। ਇੱਕ ਬੰਨੇ ਸ਼ਿਵਰਾਜ ਚੌਹਾਨ ਕਹਿ ਰਿਹਾ ਸੀ ਤਾਂ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਆ, ਉਹ ਵੀ ਡੈਮੇਜ ਕੰਟਰੋਲ ਕਰਦਾ ਹੈ। ਸਾਰਾ ਕੁਝ ਗਿਣ ਮਿੱਥ ਕੇ ਹੋ ਰਿਹਾ। ਹਰਿਆਣੇ ਦੇ ਲੋਕ ਖੱਟਰ ਸਾਹਿਬ ਨੂੰ ਅੱਠ ਅਕਤੂਬਰ ਤੱਕ ਜਵਾਬ ਆ ਜਾਣਾ, ਪੰਜ ਅਕਤੂਬਰ ਨੂੰ ਜਵਾਬ ਮਿਲ ਜਾਣਾ, ਅੱਠ ਅਕਤੂਬਰ ਨੂੰ ਆ ਜਾਣਾ ਵੀ ਖੱਟਰ ਸਾਹਿਬ ਦੇ ਫੈਸਲੇ ਨਾਲ ਹਰਿਆਣਾ ਖੁਸ਼ ਆ ਕਿ ਨਹੀਂ ਖੁਸ਼ ਆ। ਪਹਿਲੋਂ ਅਨਲ ਅਨਿਲ ਵਿਜ ਜੀ ਹੋਣਾ ਸੱਚ ਬੋਲਤਾ ਸੀ ਵੀ ਜੋ ਬਾਰਡਰਾਂ ਤੇ ਗੋਲੀ ਚੱਲੀ ਆ, ਜੋ ਕੁਝ ਵੀ ਹੋਇਆ, ਮੈਂ ਉਹਦੀ ਜ਼ਿੰਮੇਵਾਰੀ ਤੋਂ ਭੱਜਦਾ ਨਹੀਂ ਹੈਗਾ। ਤਾਂ ਹੁਣ ਖੱਟਰ ਸਾਹਿਬ ਨੇ ਸ਼ਹੀਦ ਸ਼ੁਭਕਰਨ ਦੇ ਕਤਲ ਨਾਲ ਹੱਥ ਰੰਗੇ ਆ, ਜੋ ਜ਼ੁਲਮ ਬਾਰਡਰਾਂ ਤੇ ਹੋਏ, ਤੇ ਮੂੰਹ ਦੇ ਵਿੱਚੋਂ ਸੱਚ ਨਿਕਲ ਗਿਆ, ਪਾਪ ਦਾ ਘੜਾ ਭਰ ਭਰ ਚੁੱਕਾ ਤੋਂ ਭੱਜਾ ਵਾ ਹੁਣ। ਤੋਂ ਇਹ ਹਰਿਆਣੇ ਦੇ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਵਾ, ਔਰ ਸਾਰਾ ਦੇਸ਼ ਜਾਣਦਾ ਹੈਗਾ ਵਾ ਵੀ ਕੌਣ ਕਿਸਾਨ ਨੇ ਤੇ ਕੌਣ ਅਖੌਤੀ ਲੋਕਤੰਤਰ ਦੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਪਰਦੇ ਦੇ ਪਿੱਛੇ, ਬੁਰਕੇ ਦੇ ਪਿੱਛੇ ਡਿਕਟੇਟਰਸ਼ਿਪ ਕਰਦੇ ਨੇ ਔਰ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਦੇ ਨੇ।
ਤਾਂ ਤਾਨਾਸ਼ਾਹੀ ਜ਼ਿਕਰ ਕੀਤਾ ਹੈ ਸਵਰਨ ਸਿੰਘ ਪੰਧੇਰ ਦੇ ਵੱਲੋਂ। ਇਹ ਕਿਹਾ ਗਿਆ ਹੈ ਕਿ ਇਹ ਧੱਕੇਸ਼ਾਹੀ ਹੈ ਔਰ ਸ਼ਰੇਆਮ ਇਸ ਤੋਂ ਪਹਿਲਾਂ ਵੀ ਕਈ ਵਾਰ ਮਨੋਹਰ ਲਾਲ ਦੇ ਵੱਲੋਂ ਜਦੋਂ ਬਿਆਨ ਦਿੱਤੇ ਗਏ ਕਿਸਾਨਾਂ ਦੇ ਸੰਬੰਧਤ ਵਿਵਾਦਿਤ ਬਿਆਨ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਮਾਫੀ ਵੀ ਮੰਗੀ ਸੀ। ਤਾਂ ਹੁਣ ਫਿਰ ਤੋਂ ਉਹਨਾਂ ਨੇ ਸਿਰਫ ਚੋਣਾਂ ਨੂੰ ਲੈ ਕੇ ਹੀ ਇਹ ਬਿਆਨ ਦਿੱਤਾ ਹੈ, ਜੋ ਸਰਾਸਰ ਸਿੱਧੇ ਤੌਰ ਤੇ ਵਾਰ ਹੈ ਕਿਸਾਨਾਂ ਤੇ, ਔਰ ਉਸ ਦਾ ਉਹਨਾਂ ਨੇ ਜਵਾਬ ਦਿੱਤਾ ਕਿ ਇਹ ਡਿਕਟੇਟਰਸ਼ਿਪ ਹੈ ਔਰ ਇਹ ਤਾਨਾਸ਼ਾਹੀ ਰਵੱਈਆ ਪਹਿਲੇ ਦਿਨ ਤੋਂ ਹੀ ਜਿਹੜਾ ਬੀਜੇਪੀ ਦਾ ਉਹ ਵੇਖਣ ਨੂੰ ਮਿਲ ਰਿਹਾ ਹੈ। ਤਾਂ ਹੁਣ ਉਹਨਾਂ ਨੂੰ ਲੋਕ ਜਵਾਬ ਦੇਣਗੇ, ਕਿਉਂਕਿ ਇਲੈਕਸ਼ਨ ਹੈ ਔਰ ਪੰਜ ਅਕਤੂਬਰ ਨੂੰ ਵੋਟਾਂ ਪੈਣੀਆਂ ਨੇ, ਅੱਠ ਅਕਤੂਬਰ ਨੂੰ ਨਤੀਜੇ ਐਲਾਨੇ ਜਾਣਗੇ, ਤਾਂ ਫਿਰ ਉਸ ਸਮੇਂ ਕਿਸਾਨਾਂ ਦੇ ਵੱਲੋਂ ਔਰ ਆਮ ਲੋਕਾਂ ਦੇ ਵੱਲੋਂ ਜਵਾਬ ਜਿਹੜਾ ਦਿੱਤਾ ਜਾਏਗਾ। ਉਹਨਾਂ ਨੇ ਵੀ ਕਿਹਾ ਕਿ ਮਨੋਹਰ ਲਾਲ ਇਹ ਮੰਨ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਹੀ ਇਹ ਰਸਤਾ ਬੰਦ ਕਰ ਦਿੱਤਾ ਗਿਆ ਹੈ, ਵਪਾਰੀਆਂ ਦਾ ਜ਼ਿਕਰ ਕੀਤਾ ਹੈ ਉਹਨਾਂ ਨੇ। ਤਾਂ ਕੁੱਲ ਮਿਲਾ ਕੇ ਮਨੋਹਰ ਲਾਲ ਦੇ ਵੱਲੋਂ ਜਿੱਥੇ ਬਿਆਨ ਦਿੱਤਾ ਗਿਆ ਕਿਸਾਨਾਂ ਨੂੰ ਲੈ ਕੇ, ਤਾਂ ਉਸ ਦਾ ਪਲਟਵਾਰ ਕੀਤਾ।
मुझे पता है कि यहां सैकड़ों प्रोजेक्ट यहां शुरू कराए, काफी पूरे हुए। एक पांच सात प्रोजेक्ट ऐसे भी हैं जो भी पाइपलाइन में हैं, किसी झगड़े में फंसे हैं, कहीं फाइल में फंसे हैं, क्योंकि मुझे एक एक प्रोजेक्ट का यहां का मालूम है, वो सब ठीक होंगे। और एक बड़ी समस्या उसकी ओर उल्लेख जरूर करूंगा, क्योंकि आपको लोग कहेंगे देखो ये क्या हुआ, देखो ये क्या हुआ। वो बड़ी समस्या यहां की है कि जो हमारा पंजाब का रास्ता बॉर्डर बंद है, ये समस्या है ना, है ना। और इसके बारे में बातचीत करके गया हूं। हमारे सामान्य नागरिक भी, विशेष तौर पर व्यापारी भाई, थोड़ा इसमें परेशानी उनको है। हमने इस रास्ते को खोलने के लिए योजना बना ली थी, लेकिन बनाने के बाद भी जो उस पार लोग बैठे हैं, पहली बात बता रहा हूं, किसान नहीं है। किसान का मुखौटा पहन करके कुछ ऐसे लोग जो सिस्टम को खराब करना चाहते हैं, जो एस्टेब्लिश सरकारें उनको उनको अस्थिर करना चाहते हैं, इस प्रकार के लोग हैं। डिटेल में जाने की आवश्यकता नहीं है, आपको भी पता वो कौन है।
ਤਾਂ ਇਹ ਸਟੇਟਮੈਂਟ ਦਿੱਤੀ ਗਈ ਹੈ ਮਨੋਹਰ ਲਾਲ ਉਹਨਾਂ ਦੇ ਵੱਲੋਂ। ਬਲਦੇਵ ਸਿੰਘ ਸਿਰਸਾ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਕਿਸਾਨ ਆਗੂ ਨੇ। ਤਾਂ ਸਿਰਸਾ ਸਾਹਿਬ, ਸ਼ੰਭੂ ਮੋਰਚਾ ਲਗਾਤਾਰ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਕੋਰਟ ਦੇ ਵਿੱਚ ਵੀ ਮਾਮਲਾ ਪਹੁੰਚਿਆ ਹੋਇਆ, ਪਰ ਮਨੋਹਰ ਲਾਲ ਉਹਨਾਂ ਦੀ ਸਟੇਟਮੈਂਟ ਆਈ ਹੈ। ਉਹਨਾਂ ਨੇ ਕਿਹਾ ਕਿ ਇਹ ਕਿਸਾਨ ਨਹੀਂ ਬੈਠੇ, ਬਲਕਿ ਕਿਸਾਨਾਂ ਦੇ ਮੁਖੌਟੇ ਪਾ ਕੇ ਬੈਠੇ ਹੋਏ ਲੋਕ ਨੇ, ਜਿਹੜੇ ਕਿ ਚੁਣੀਆਂ ਹੋਈਆਂ, ਬਣੀਆਂ ਹੋਈਆਂ ਐਸਟੈਬਲਿਸ਼ ਸਰਕਾਰਾਂ ਨੂੰ ਡੇਗਣਾ ਚਾਹੁੰਦੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਆ ਕਿ ਇਹ ਮਨੋਹਰ ਲਾਲ ਖੱਟੜ ਉਹੀ ਹੈ ਜਿਹਨੂੰ ਪਹਿਲਾਂ ਤੇਰਾਂ ਮਹੀਨੇ ਜਦੋਂ ਅਸੀਂ ਦਿੱਲੀ ਬਾਰਡਰਾਂ ਤੇ ਬੈਠੇ ਰਹੇ ਤੇ ਅਸੀਂ ਉਹ ਲੋਕ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਆ, ਬਲਦੇਵ ਸਿੰਘ ਸਰਸਾ ਹੈ ਤੇ ਬਾਕੀ ਜਿਹੜੀਆਂ ਸਾਡੇ ਨਾਲ ਕਿਸਾਨ ਜਥੇਬੰਦੀਆਂ ਹੋਰ ਨੇ, ਇਹ ਅਸੀਂ ਉਹੀ ਲੋਕ ਆ ਜਿਹੜੇ ਦਿੱਲੀ ਬਾਰਡਰਾਂ ਤੇ ਬੈਠੇ ਸਾਂ।
ਹੂੰ
ਤੇ ਜੇ ਅਸੀਂ ਕਿਸਾਨ ਨਹੀਂ ਤੇ ਸਾਡੇ ਨਾਲ ਤੇਰਾਂ ਮਹੀਨੇ ਜਿਹੜੀ ਤੇ ਬਾਰਾਂ ਤੇਰਾਂ ਮੀਟਿੰਗਾਂ ਸਾਡੀਆਂ ਕੇਂਦਰ ਸਰਕਾਰ ਨਾਲ ਹੋਈਆਂ, ਉਹ ਕਿਸ ਗੱਲ ਤੇ ਹੋਈਆਂ?
ਅਸਲ ਗੱਲ ਇਹ ਆ ਕਿ ਇਹ ਸਾਨੂੰ ਲੋਕਾਂ ਦੇ ਵਿੱਚ ਬਦਨਾਮ ਕਰਕੇ ਤੇ ਇਹ ਚਾਹੁੰਦੇ ਨੇ ਵੀ ਜਿਹੜੀਆਂ ਹਰਿਆਣੇ ਦੀਆਂ ਇਲੈਕਸ਼ਨਾਂ ਉਹ ਕਿਸੇ ਤਰੀਕੇ ਨਾਲ ਜਿੱਤੀਆਂ ਜਾਣ। ਲੇਕਿਨ ਇਸ ਮੋਰਚੇ ਦੀ ਬਦੌਲਤ ਜੋ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਿੱਲੀ ਜਾਣ ਵਾਸਤੇ ਅਸੀਂ ਜਾ ਰਹੇ ਸੀ ਤੇ ਸਾਨੂੰ ਹਰਿਆਣਾ ਬਾਰਡਰਾਂ ਤੇ ਰੋਕਿਆ ਗਿਆ, ਔਰ ਜਿਸ ਤਰੀਕੇ ਨਾਲ ਉੱਥੇ ਬੈਰੀਕੇਟਿੰਗ ਕੀਤੀ ਗਈ, ਸੜਕਾਂ ਦੇ ਵਿੱਚ ਸਰੀਏ ਗੱਡੇ ਗਏ ਤਿੱਖੇ ਕਰਕੇ, ਔਰ ਜੋ ਉੱਥੇ ਹਥਿਆਰਬੰਦ ਫੋਰਸਾਂ ਲਾਈਆਂ ਗਈਆਂ, ਸਾਡੇ ਤੇ ਅਥਰੂ ਗੈਸ, ਜਿਹਦੇ ਨਾਲ ਬਹੁਤ ਸਾਰੇ ਸਾਡੇ ਨੌਜਵਾਨਾਂ ਦੀਆਂ ਅੱਖਾਂ, ਮੇਰੀਆਂ ਅੱਖਾਂ ਵੀ ਨੁਕਸਾਨੀਆਂ ਗਈਆਂ, ਔਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਸ਼ਹੀਦ ਕਰਨਾ, ਪ੍ਰਿਤਪਾਲ ਸਿੰਘ ਨੂੰ ਲੈ ਕੇ ਜਾਣਾ, ਉਸ ਤੋਂ ਬਾਅਦ ਅਸੀਂ ਲਗਾਤਾਰ ਬੈਠੇ ਹਾਂ।
ਹੂੰ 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 ਹੂੰ
ਔਰ ਇਸ ਮੋਰਚੇ ਦੀ ਬਦੌਲਤ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਨਹੀਂ ਹੋਇਆ, ਔਰ ਬੀਜੇਪੀ ਦਾ ਪੰਜਾਬ 'ਚ ਖਾਤਾ ਹੀ ਨਹੀਂ ਖੁੱਲਿਆ, ਹਰਿਆਣੇ ਦੇ ਵਿੱਚ ਵੀ।
ਹੂੰ ਹੂੰ ਪਰ ਇਸ ਨੂੰ ਲੈ ਕੇ ਵੀ ਦੇਖੋ ਸਿਰਸਾ ਸਾਹਿਬ, ਮਨੋਹਰ ਲਾਲ ਜੀ ਇਹ ਕਹਿ ਰਹੇ ਨੇ ਕਿ ਇਸ ਨੂੰ ਲੈ ਕੇ ਵੀ ਹਰਿਆਣੇ ਦੇ ਲੋਕ ਬਹੁਤ ਖੁਸ਼ ਨੇ ਕਿ ਕਿਸਾਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਗਿਆ ਹਰਿਆਣਾ ਦੇ ਵਿੱਚ, ਉੱਥੇ ਹੀ ਬਿਠਾ ਦਿੱਤਾ ਗਿਆ ਕਿਉਂਕਿ ਇਹਨਾਂ ਨੇ ਅੱਗੇ ਜਾ ਕੇ ਲਾਲ ਕਿਲੇ ਤੋਂ ਉਤਪਾਤ ਮਚਾਇਆ ਸੀਗਾ।
ਦੇਖੋ, ਇਹ ਗੱਲਾਂ ਸਿਰਫ ਇਹਨਾਂ ਦੀਆਂ ਕਹਿਣ ਦੀਆਂ ਨੇ। ਮੈਂ ਉਹੀ ਬੇਨਤੀ ਕਰ ਰਿਹਾ ਕਿ ਇਹ ਲੋਕ ਜਿਹੜੇ ਆ ਸਿਰਫ ਇਹ ਕਹਿ ਰਹੇ ਨੇ ਕਿ ਇਹ ਜਿਹੜਾ ਮੋਰਚਾ ਹੈ ਇਹ ਕੇਵਲ ਉਹਨਾਂ ਲੋਕਾਂ ਦਾ, ਇਹ ਕਿਸਾਨ ਨਹੀਂ ਗੇ, ਇਹ ਰਾਜਨੀਤਿਕ ਲੋਕ ਨੇ।
ਹੂੰ ਹੂੰ
ਸਾਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਨੇ ਉਹ ਨਾਵਾਂ ਨਾਲ ਇਹ ਸਾਨੂੰ ਜਿਹੜਾ ਉਹ ਬਦਨਾਮ ਕੀਤਾ ਜਾ ਰਿਹਾ। ਪਰ ਇੱਕ ਗੱਲ ਦੱਸੋ ਕਿ ਜਿੱਦਣ ਅਸੀਂ ਛੱਬੀ ਅਗਸਤ ਨੂੰ ਦਿੱਲੀ ਏਅਰਪੋਰਟ ਤੋਂ ਤਾਮਿਲਨਾਡੂ ਜਾ ਰਹੇ ਸਾਂ ਤੇ ਅਸੀਂ ਉਹੀ ਜਿਹੜੀਆਂ ਸੰਵਿਧਾਨਕ ਤੌਰ ਤੇ ਜੋ ਮਿਲਿਆ ਸਾਨੂੰ ਹੱਕ ਹੈ, ਨੌ ਇੰਚੀ ਕਿਰਪਾਨ ਪਹਿਨ ਕੇ ਅਸੀਂ ਜਿਹੜੀਆਂ ਘਰੇਲੂ ਉਡਾਨਾਂ ਉਹਨਾਂ 'ਚ ਸਫ਼ਰ ਕਰ ਸਕਦੇ ਹਾਂ, ਤੇ ਇਹਨਾਂ ਨੇ ਸਾਨੂੰ ਜਿਹੜਾ ਉੱਥੇ ਰੋਕਿਆ ਤੇ ਕਿਉਂ ਰੋਕਿਆ?
ਹੂੰ
ਇਸ ਘਬਰਾਹਟ ਵਿੱਚ ਨੇ ਵੀ ਜੇਕਰ ਇਹ ਪੰਜਾਬ ਦੇ ਕਿਸਾਨ, ਪੰਜਾਬ ਅਤੇ ਹਰਿਆਣਾ ਦੇ ਕਿਸਾਨ ਆਗੂ ਦੱਖਣੀ ਭਾਰਤ ਵਿੱਚ ਚਲੇ ਗਏ ਤੇ ਇਹਨਾਂ ਨੇ ਜਿਸ ਤਰ੍ਹਾਂ ਇੱਥੇ ਕਿਸਾਨ ਜਿਹੜੇ ਨੇ ਉਹ ਅੰਦੋਲਨ ਦੇ ਨਾਲ ਜੁੜੇ ਹੋਏ ਨੇ, ਇਸੇ ਤਰ੍ਹਾਂ ਦੱਖਣੀ ਭਾਰਤ ਦੇ ਕਿਸਾਨ ਜਿਹੜੇ ਨੇ ਉਹ ਵੀ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਇਹ ਮੋਰਚਾ ਜਿਹੜਾ ਬਹੁਤ ਉੱਚੀਆਂ ਮਤਲਬ ਕਿ ਉਚਾਈ ਵੱਲ ਜਾਏਗਾ, ਲੋਕ ਸੰਗਠਿਤ ਹੋਣਗੇ, ਤੇ ਜਿਸ ਕਰਕੇ ਸਾਨੂੰ ਰੋਕਿਆ ਗਿਆ।
ਹੂੰ ਹੂੰ
ਇਹ ਘਬਰਾਹਟ ਵਿੱਚ ਆ ਕੇ ਤੇ ਇਹ ਬਿਆਨ ਦੇ ਰਹੇ ਨੇ, ਜੇ ਅਸੀਂ ਕਿਸਾਨ ਹੀ ਨਹੀਂ ਤੇ ਫਿਰ ਸਾਡੇ ਨਾਲ ਇਹ ਗੱਲਬਾਤ ਕਿਸ ਗੱਲ ਦੀ ਕਰਦੇ ਰਹੇ ਨੇ ਹੁਣ ਤੱਕ?
ਹੂੰ ਹੂੰ
ਕਿਸ ਰਿਹਾ? ਇਹ ਇਹਨਾਂ ਦੇ ਕਹਿਣ ਦੀਆਂ ਗੱਲਾਂ ਨੇ, ਇਹ ਬੁਖਲਾਹਟ ਵਿੱਚ ਬੋਲ ਰਹੇ ਨੇ ਜੋ ਕਿ ਅਸੀਂ ਉਹ ਲੋਕਾਂ ਸਾਡੀ, ਮੈਂ ਤੇ ਇਹ ਗੱਲ ਕਹੂੰਗਾ ਕਿ ਮਾਨਯੋਗ ਕੋਰਟਾਂ ਨੂੰ ਵੀ ਚਾਹੀਦਾ ਕਿ ਸਾਡੀ ਪੜਤਾਲ ਕਰਾ ਲੈਣ ਕੀ ਬਲਦੇਵ ਸਿੰਘ ਸਰਸਾ, ਜਗਜੀਤ ਸਿੰਘ ਡੱਲੇਵਾਲ ਜਾਂ ਹੋਰ ਜਿੰਨੇ ਵੀ ਸਾਡੇ ਨਾਲ ਕਿਸਾਨ ਸੰਗਠਨ ਜੁੜੇ ਨੇ, ਕੀ ਅਸੀਂ ਖੇਤੀ ਕਰਦੇ ਹਾਂ ਕਿ ਜਾਂ ਹੋਰ ਕੰਮ ਕਰਦੇ ਹਾਂ?
ਹੂੰ ਹੂੰ
ਮੈਂ ਖੁਦ ਖੇਤੀ ਕਰਦਾ।
ਉਹ ਵੀ ਕਹਿ ਰਹੇ ਨੇ, ਉਹ ਮਨੋਹਰ ਲਾਲ ਇਹ ਵੀ ਕਹਿ ਰਹੇ ਨੇ ਕਿ ਕੰਡੀਸ਼ਨਲੀ ਜਿਹੜਾ ਹੈ ਉਹ ਜਲਦੀ ਇਸ ਮਸਲੇ ਨੂੰ ਹੱਲ ਕਰ ਦੇਣਗੇ, ਇੱਥੋਂ ਮੋਰਚਾ ਚੁਕਵਾ ਦੇਣਗੇ। ਉਸ ਦਾ ਵੀ ਜ਼ਿਕਰ ਕੀਤਾ ਕਿ ਕੋਰਟ 'ਚ ਸਾਰਾ ਮਾਮਲਾ ਹੈ ਔਰ ਅਸੀਂ ਲਗਾਤਾਰ ਉੱਥੇ ਕੋਸ਼ਿਸ਼ ਕਰ ਰਹੇ ਹਾਂ।
ਦੇਖੋ, ਇੱਕ ਬੇਨਤੀ ਮੇਰੀ ਸੁਣੋ, ਕੋਰਟ ਦੇ ਵਿੱਚ ਇਹ ਚਲੇ ਗਏ, ਕੋਰਟ ਨੇ ਮਾਨਯੋਗ ਹਾਈ ਕੋਰਟ ਦਾ ਇਹ ਕੀ ਇਹ ਕੋਰਟ ਨੂੰ ਮੰਨਦੇ ਨੇ?
ਹੂੰ
ਇਹਨਾਂ ਨੇ ਤਾਂ ਕੋਰਟ ਨੂੰ ਮੰਨਿਆ ਹੀ ਨਹੀਂ।
ਕੋਰਟ ਦੇ ਵਿੱਚ ਕੋਰਟ ਮਾਨਯੋਗ ਹਾਈ ਕੋਰਟ ਨੇ ਫੈਸਲਾ ਕੀ ਆਰਡਰ ਕੀਤੇ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਇਹ ਰਸਤੇ ਜਿਹੜੇ ਆ ਖੋਲ੍ਹ ਦਿਓ।
ਹੂੰ
ਇਹ ਰਸਤੇ ਖੋਲ੍ਹਣ ਦੀ ਬਜਾਏ ਇਹ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਜਾ ਕੇ ਤੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਜਿਹੜਾ ਸੀ ਜਿਸ ਢੰਗ ਦੇ ਨਾਲ ਜੋ ਸਰਕਾਰ ਨੇ ਕਿਹਾ ਉਹ ਗੱਲ ਮੰਨ ਲਈ। ਲੇਕਿਨ ਸਵਾਲ ਇਹ ਆ ਕਿ ਜਿਹੜੀਆਂ ਸਾਡੀਆਂ ਇੰਨੀਆਂ ਮੀਟਿੰਗਾਂ ਹੋਈਆਂ, ਅਸੀਂ ਕੋਈ ਨਵੀਂ ਮੰਗ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਬੀਬਾ ਜੀ ਅਸੀਂ ਕੋਈ ਨਵੀਂ ਮੰਗ ਨਹੀਂ ਲੈ ਕੇ ਗਏ।
ਹੂੰ
ਜਿਹੜੀਆਂ ਇਹਨਾਂ ਨੇ ਮੰਗਾਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਤੇਰਾਂ ਫਰਵਰੀ ਨੂੰ ਅਸੀਂ ਦੋ ਹਜ਼ਾਰ ਚੌਵੀ ਚ ਦਿੱਲੀ ਜਾ ਰਹੇ ਸੀ ਤੇ ਸਾਨੂੰ ਜਿਹੜਾ ਉੱਥੇ ਰੋਕਿਆ ਗਿਆ। ਇਹ ਕਹਿੰਦੇ ਨੇ ਵੀ ਜਲਦੀ ਫੈਸਲਾ ਹੋ ਜਾਵੇਗਾ।
ਹੂੰ
ਫੈਸਲਾ ਤੇ ਇਹਨਾਂ ਨੇ ਕੀਤਾ, ਉਹਨੂੰ ਲਾਗੂ ਕਿਉਂ ਨਹੀਂ ਕਰਦੇ? ਇਹ ਅੱਜ ਲਾਗੂ ਕਰ ਦੇਣ ਤੇ ਅਸੀਂ ਘਰਾਂ ਨੂੰ ਚੱਲ ਜਾਂਗੇ। ਜੇ ਲਾਗੂ ਨਹੀਂ ਕਰਨਾ ਤੇ ਰਸਤੇ
ਹੂੰ ਤੁਹਾਨੂੰ ਲੱਗਦਾ ਸਿਰਸਾ ਸਾਹਿਬ ਇਹ ਸਟੇਟਮੈਂਟ ਦਾ ਕੋਈ ਉਹਨਾਂ ਨੂੰ, ਕਿਉਂਕਿ ਇਲੈਕਸ਼ਨ ਦੇ ਮੱਦੇਨਜ਼ਰ ਤੁਸੀਂ ਕਹਿ ਰਹੇ ਹੋ ਸਟੇਟਮੈਂਟ ਦੇ ਰਹੇ ਨੇ, ਕਿ ਕੋਈ ਫਾਇਦਾ ਹੋ ਰਿਹਾ ਹੈ?
ਦੇਖੋ ਉਹਨਾਂ ਨੂੰ ਇਹ ਸਟੇਟਮੈਂਟਾਂ ਦੇ ਕੇ ਕੰਗਨਾ ਰਣੌਤ ਤੋਂ ਬੁਲਾਉਣਾ।
ਹੂੰ
ਹੁਣ ਇੱਕ ਇੱਕ ਬੰਨੇ ਤੇ ਕਹਿੰਦੇ ਵੀ ਕੰਗਨਾ ਰਣੌਤ ਜਿਹੜੀ ਆ ਉਹ ਆਪਣੇ ਹਿਸਾਬ ਨਾਲ ਬੋਲ ਰਹੀ ਆ, ਹੁਣ ਖੱਟੜ ਵੀ ਆਪਣੇ ਹਿਸਾਬ ਨਾਲ ਬੋਲ ਰਿਹਾ।
ਹੂੰ
ਇਹ ਬੀਜੇਪੀ ਦੀ ਇੱਕ ਸੋਚ ਹੈ ਕਿ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਇਹ ਤਰ੍ਹਾਂ ਤਰ੍ਹਾਂ ਦੇ ਬਿਆਨ ਜਿਹੜੇ ਨੇ ਇਹ ਦਵਾ ਰਹੇ ਨੇ ਤੇ ਮੁੜ ਕੇ ਕੁਝ ਬੰਦੇ ਜਿਹੜੇ ਨੇ ਉਹ ਸਫਾਈ ਤੇ ਆ ਜਾਂਦੇ ਨੇ।
ਹੂੰ
ਪਰ ਇਹ ਜੋ ਮਰਜ਼ੀ ਸਟੇਟਮੈਂਟਾਂ ਦੇ ਦੇਣ, ਤੁਸੀਂ ਹਰਿਆਣੇ ਦੇ ਵਿੱਚ ਅੱਗੇ ਵੀ ਵੇਖ ਲਿਆ ਤੇ ਆਹ ਰਿਜ਼ਲਟ ਆ ਹੀ ਜਾਣੇ ਨੇ ਅੱਠ ਤਰੀਕ ਨੂੰ, ਤੇ ਫਿਰ ਤੁਸੀਂ ਵੇਖਣਾ ਵੀ ਹਰਿਆਣੇ ਦੇ ਵਿੱਚ ਜਿਹੜੇ ਰਿਜ਼ਲਟ ਨੇ ਉਹ ਕਿਸ ਤਰ੍ਹਾਂ ਦੇ ਆਉਂਦੇ ਆ।
ਹੂੰ ਹੂੰ
ਔਰ ਜੇ ਹਰਿਆਣੇ ਦੇ ਲੋਕ ਜਿਹੜੀਆਂ ਉਚਾਣਾ ਪੰਦਰਾਂ ਤਰੀਕ ਨੂੰ ਜੀਂਦ ਜ਼ਿਲ੍ਹੇ ਦੀ ਉਚਾਣਾ ਅਨਾਜ ਮੰਡੀ ਵਿੱਚ ਜਿਹੜੀ ਰੈਲੀ ਹੋਈ ਆ ਔਰ ਬਾਈ ਤਰੀਕ ਨੂੰ ਜਿਹੜੀ ਕੁਰੂਕਸ਼ੇਤਰ ਦੇ ਪਿਪਲੀ ਅਨਾਜ ਮੰਡੀ ਵਿੱਚ ਜਿਹੜੀ ਰੈਲੀ ਹੋਈ ਆ, ਇਹ ਜਿਹੜੇ ਰਿਕਾਰਡ ਜਿਹੜੇ ਇਕੱਠ ਹੋਏ ਨੇ, ਰਿਕਾਰਡ ਤੋੜ ਇਕੱਠ ਹੋਏ ਨੇ ਔਰ ਉੱਥੇ ਲੋਕਾਂ ਦਾ ਆਉਣਾ ਤੇ ਇਹ ਇਹਨਾਂ ਨੂੰ ਘਬਰਾਹਟ ਛਿੜੀ ਹੋਈ ਹੈ ਵੀ ਅਸੀਂ ਕਿਤੇ ਜਿਹੜੀਆਂ ਹਰਿਆਣੇ ਦੀਆਂ ਇਹ ਇਲੈਕਸ਼ਨਾਂ ਨੇ ਇਹਨਾਂ 'ਚ ਹਾਰ ਜਾਣਾ।
ਹੂੰ ਜੀ
ਉਹਨਾਂ ਨੂੰ ਹਾਰ ਦੀਦੀ ਆ, ਜਿਸ ਕਰਕੇ ਬੁਖਲਾਹਟ ਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਦੇ ਕੇ ਤੇ ਲੋਕਾਂ ਨੂੰ।
ਠੀਕ ਹੈ। ਹੂੰ ਹੂੰ
ਹੁਣ ਜਿਹੜੀ ਕੰਗਨਾ ਰਣੌਤ ਆ ਉਹਦਾ ਕੀ ਹੈ, ਉਹ ਵੀ ਇਸੇ ਕਰਕੇ ਕਿ ਇਹਨਾਂ ਦੀ ਅਸਲ ਸੋਚ ਇਹ ਆ ਕਿ ਇਹ ਫਿਰਕੂ ਪਾਰਟੀ ਆ, ਇਹ ਚਾਹੁੰਦੇ ਨੇ ਵੀ ਦੇਸ਼ ਦੇ ਜਿਹੜੇ ਹਾਲਾਤ ਨੇ ਉਹ ਜਿਹੜੀ ਆ ਜਿਸ ਤਰ੍ਹਾਂ ਕਿ ਇਹ ਆਪਸੀ ਮੇਲ ਮਿਲਾਪ ਹੋਇਆ, ਸਾਰੇ ਲੋਕ ਜਿਹੜੇ ਨੇ ਮਿਲ ਜੁਲ ਕੇ ਰਹਿ ਰਹੇ ਨੇ ਤੇ ਇੱਕ ਦੂਸਰੇ ਆਪਣੀਆਂ ਸਮੱਸਿਆ ਨੂੰ ਲੈ ਕੇ ਤੇ ਇਕੱਠੇ ਕਿਸਾਨ, ਮਜ਼ਦੂਰ, ਛੋਟੇ ਟਰਾਂਸਪੋਰਟਰ ਮਤਲਬ ਸਾਰੇ ਜਿਹੜੇ ਨੇ ਇਹ ਸਾਰੇ ਰਲ ਕੇ ਚੱਲ ਰਹੇ ਨੇ।
ਹੂੰ ਹੂੰ ਠੀਕ ਹੈ ਸਿਰਸਾ ਸਾਹਿਬ। ਹੂੰ ਹੂੰ
ਇਹਨਾਂ ਨੂੰ ਇਹ ਆ ਵੀ ਕਿਸੇ ਵੀ ਤਰੀਕੇ ਨਾਲ ਸ਼ਾਂਤੀ ਭੰਗ ਹੋਵੇ ਤੇ ਇੱਥੇ ਦੰਗੇ ਫਸਾਦ ਹੋਣ, ਅਸੀਂ ਇਹੋ ਜਿਹੇ ਬਿਆਨ ਜਿਹੜੇ ਆ ਉਹ ਦਈਏ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਬਲਦੇਵ ਸਿੰਘ ਸਿਰਸਾ ਜੀ, ਧੰਨਵਾਦ ਹੈ news18 ਦੇ ਨਾਲ ਜੁੜਨ ਲਈ। ਤਾਂ ਕਿਸਾਨਾਂ ਦੇ ਮਖੌਟੇ ਪਿੱਛੇ ਸਿਸਟਮ ਖਰਾਬ ਕਰਨ ਵਾਲੇ ਲੋਕ ਨੇ, ਸਟੇਟਮੈਂਟ ਤੇ ਰਿਐਕਸ਼ਨ ਆਇਆ ਹੈ ਕਿਸਾਨ ਆਗੂਆਂ ਦਾ। ਉਹਨਾਂ ਦਾ ਕਹਿਣਾ ਹੈ ਕਿ ਰਿਜ਼ਲਟ ਦੱਸ ਦੇਣਗੇ ਕੀ ਕੁਝ ਚਾਹੁੰਦੇ ਨੇ ਹਰਿਆਣਾ ਦੇ ਲੋਕ।
प्रोजेक्ट है यहाँ का।